ਸੈਕੂਲਰ ਕਹਿਣਾ ਤੇ ਸੈਕੂਲਰ ਹੋਣਾ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਹੂੰ
ਇਹ ਅੰਗਰੇਜ਼ ਵੀ ਕਹਿੰਦੇ ਸੀ ਕਿ ਸਾਡਾ ਰਾਜ ਜਿਹੜਾ ਉਹ ਬਹੁਤ ਵਧੀਆ ਹੈ, ਵੀ ਵਧੀਆ ਸੀ, ਲੇਕਿਨ ਭਾਰਤੀਆਂ ਨੂੰ ਉਹ ਵੀ ਗੁਲਾਮੀ ਦੇ ਰੂਪ ਵਿੱਚ ਨਜ਼ਰ ਆਉਂਦਾ ਸੀ।
ਹੂੰ
ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮਿਨੋਰਟੀ ਹੈ, ਮੈਜੋਰਟੀ ਹੈ, ਮੈਜੋਰਟੀ ਤੇ ਮਿਨੋਰਟੀ, ਉਹਨਾਂ ਦੇ ਵਿੱਚ ਕਲੈਸ਼ ਹੀ ਇਸ ਗੱਲ ਦਾ।
ਹੂੰ ਹੂੰ
ਉਹ ਕਹਿੰਦੇ ਆ ਜੀ ਕਿ ਇਸ ਸੈਕੂਲਰ ਦੇਸ਼ ਦੇ ਵਿੱਚ ਤੁਸੀਂ ਸਾਡੇ ਮੁਤਾਬਕ ਚੱਲੋ, ਲੇਕਿਨ ਮੈਜੋਰਟੀ ਕੀ ਕਹਿੰਦੀ ਹੈ ਕਿ ਸਾਡੇ ਵੀ ਆਪਣੇ ਹੱਕ ਨੇ, ਸਾਡਾ ਵੀ ਆਪਣਾ ਸੱਭਿਆਚਾਰ ਹੈ, ਹਾਂਜੀ, ਸਾਡਾ ਵੀ ਆਪਣਾ ਸੱਭਿਆਚਾਰ ਹੈ, ਸਾਡੀ ਆਪਣੀ ਮਾਤ ਭਾਸ਼ਾ ਹੈ, ਸਾਡੀ ਆਪਣੀ ਆਇਡੈਂਟੀਟੀ ਹੈ, ਤੁਸੀਂ ਉਹ ਸਾਡੇ ਕੋਲੋਂ ਕਿਉਂ ਖੋਹ ਰਹੇ?
ਹੂੰ ਮਾਈਨੋਰਿਟੀ ਮਾਈਨੋਰਿਟੀਜ਼ ਕਹਿੰਦੀ ਹੈ ਇਹ। ਹੂੰ ਹੂੰ।
ਇਹ ਇਸੇ ਕਰਕੇ ਸੈਕੂਲਰ ਦਾ ਨਾਮ ਦੇ ਕੇ, ਡੈਮੋਕ੍ਰੇਸੀ ਦਾ ਨਾਮ ਦੇ ਕੇ ਡਾਂਗੋਕ੍ਰੇਸੀ ਹੋ ਰਹੀ ਹੈ, ਲੋਕਤੰਤਰ ਦਾ ਨਾਮ ਦੇ ਕੇ ਲੁੱਟ ਤੰਤਰ ਵੀ ਹੋ ਰਿਹਾ ਹੈ।